ਲਓ ਵੀ ਮਿੱਤਰੋ, ਲੇਟੀ ਹੋਈ ਪਈ ਹੈ ਠੰਡੀ, ਤੇ ਜਿਹੜੀਆਂ ਸੂਣ ਵਾਲੀਆਂ ਮੱਝਾਂ ਉਹਨਾਂ ਨੂੰ ਵਿਟਾਮਿਨ ਤੇ ਤੇਲ ਦੇ ਰਹੇ ਹਾਂ ਆਪਾਂ। ਤੇ ਜਿਹੜੀਆਂ ਹੁਣ ਮੱਝਾਂ ਸੂਈਆਂ ਹੋਈਆਂ, ਨਾਲ ਗਾਂ ਸੂਈ ਆ, ਤੇ ਉਹਨੂੰ ਮਤਲਬ ਲੀਵਰ ਟੌਨਿਕ ਤੇ ਕੈਲਸ਼ੀਅਮ ਤਾਂ ਨਾਲ ਥੋੜ੍ਹਾ ਥੋੜ੍ਹਾ ਵਿਟਾਮਿਨ ਬਸ ਰਲਾ ਕੇ ਇੱਥੋਂ ਲਈ ਜਾਣਗੇ। ਤਾਂ ਹੁਣ ਤੇਲ ਲੈ ਕੇ ਆਉਣਾ ਚੱਕ ਕੇ, ਤਾਂ ਇੱਥੋਂ ਰਲਾ ਕੇ ਦੇ ਦਈਦੀ ਆ। ਤਾਂ ਸਾਰਿਆਂ ਨੂੰ ਜਿਹੜੀਆਂ ਸੂਣ ਵਾਲੀਆਂ ਮੱਝਾਂ ਉਹਨਾਂ ਨੂੰ ਤੇਲ ਦੇ ਨਾਲ ਆ CNSH gold ਪਾ ਦਈਦਾ, ਤੇ ਇਹਨਾਂ ਨੂੰ ਕੈਲਸ਼ੀਅਮ ਤੇ ਲੀਵਰ ਟੌਨਿਕ ਹੈ ਨਾ, ਦੋਨੇ ਤਰ੍ਹਾਂ ਦੀ ਉਹ ਮਿਲਾ ਦਈਦੀ ਆ ਉਹਨਾਂ ਨੂੰ। ਹੁਣ ਲੇਟੀ ਠੰਡੀ ਹੋਈ ਵੀ ਆ ਥੋੜ੍ਹੀ ਜਿਹੀ, ਉੱਤੋਂ ਮਤਲਬ ਠੰਡੀ ਜ਼ਿਆਦਾ ਹੋ ਕੇ ਆਕੜ ਜਾਂਦੀ ਆ, ਫਿਰ ਹੱਥ ਮਾਰ ਕੇ ਵਧੀਆ ਮੁਲਾਇਮ ਜਿਹੀ ਬਣ ਜਾਂਦੀ ਹੈ। ਤੇ ਤੇਲ ਚੱਕ ਲਿਆ ਅੱਗੇ। ਲਓ ਵੀ ਆਹ ਗਲਾਸ ਰੱਖਿਆ ਵਾ ਤੱਕ ਜੀ ਦੇ ਨਾਲ, ਲਗਭਗ 150 ਦੇ ਗ੍ਰਾਮ ਦੇ ਲਗਭਗ ਇਹਨਾਂ ਨੂੰ ਨਾਲ ਤੇਲ ਪਾਈਦਾ ਸਰ੍ਹੋਂ ਦਾ, ਕਿਉਂਕਿ ਇੱਥੇ ਫਿਰ ਸਮਾਨ ਸਾਂਭਣਾ ਸੌਖਾ ਹੋ ਜਾਂਦਾ, ਫਿਰ ਇੱਧਰ ਹੀ ਪਾ ਕੇ ਉਹ ਰਲਾ ਕੇ ਇੱਥੇ ਲੈ ਜਾਂਦੇ ਆ। ਇਹ ਹੁਣ ਵਧੀਆ ਇਹਨੇ ਹੋ ਜਾਣਾ ਮਿਕਸ ਕਰਕੇ, ਇਹਨਾਂ ਨੂੰ ਬਸ ਨਾਲ ਦੀ ਨਾਲ ਪਾਈ ਜਾਣਾ। ਇਹ ਹੁਣ ਵੀ ਪਾਣੀ ਦਾ ਚਲੋ ਜਿਵੇਂ ਅੱਗੇ ਵੀ ਵੀਡੀਓ ਆਉਂਦੀਆਂ ਹੁੰਦੀਆਂ ਸੀ ਵੀ ਹੁਣ ਪਾਣੀ ਪੂਣੀ ਪੀਤਾ ਵਾ ਹੁੰਦਾ, ਪਾਣੀ ਪੂਣੀ ਪੀਣ ਤੋਂ ਬਾਅਦ ਹੁਣ ਜਿਹੜਾ ਪਾ ਦੇਣਾ। ਇਹ ਤੋਂ ਬਾਅਦ ਧਾਰਾਂ ਧੂਰਾਂ ਕੱਢਣਗੇ, ਫਿਰ ਕੱਖ ਕੁੱਖ ਖਾਣਗੀਆਂ ਜਾ ਕੇ। ਉਹੀ ਆਥਣ ਵਾਲਾ ਜਿਹੜਾ ਪਾਣੀ ਇਹਨਾਂ ਨੇ 8:30 ਵਜੇ ਪੀਣਾ, 8:30 ਇਹਨਾਂ ਨੂੰ ਵੱਜ ਜਾਣੇ ਆ ਪਾਣੀ ਪੀਂਦੀਆਂ ਨੂੰ। ਤੇ ਵੀ ਲਗਭਗ 5 ਕੁ ਵਜੇ, ਇਹ 5:15 ਦੇ ਲਗਭਗ ਮੰਨ ਲਓ ਵੀ ਇਹ ਅਸੀਂ ਖੁਰਾਕ ਪਾ ਦਿੰਦੇ ਹਾਂ। ਜਿਹੜੀਆਂ ਕੋਈ ਮੱਝਾਂ ਸੱਜਰ ਹੈ, ਉਹਨਾਂ ਨੂੰ ਪਤਾ ਹੈ ਵੀ ਇਹਨੂੰ ਕੈਲਸ਼ੀਅਮ ਦੀ ਕਮੀ ਹੈ, ਵੀ ਥੋੜ੍ਹਾ ਜਿਹਾ ਇਹ ਘਾਟ ਮੰਨਦੀ ਹੈ, ਇਹਨੂੰ ਕੈਲਸ਼ੀਅਮ ਪਾਉਣਾ ਜ਼ਰੂਰੀ ਹੈ। ਤੇ ਉਹਨੂੰ ਫਿਰ ਕੈਲਸ਼ੀਅਮ ਤੇ ਲੀਵਰ ਦੀ ਜਿਹੜੀ ਦਵਾਈ ਭਾਲਦੀ ਆਪਾਂ ਨੂੰ ਪਤਾ ਵੀ ਪਾਉਣੀ ਪਊ ਉਹਨੂੰ, ਨਾਲ ਲੀਵਰ ਦੀ ਦਵਾਈ, ਠੀਕ ਹੈ, ਤਾਂ ਉਹ ਸਾਰੀਆਂ ਚੱਲ ਪੈਂਦੀਆਂ। ਤੇ ਹਾਂ, ਜਿਹੜੀਆਂ ਸੂਣ ਵਾਲੀਆਂ ਮੱਝਾਂ, ਇਹਨਾਂ ਨੂੰ ਜਿਹੜਾ ਇਸ ਟਾਈਮ ਹੈ ਤੇਲ ਪਾ ਕੇ ਤੇ ਵਿਟਾਮਿਨ ਪਾ ਕੇ ਦੇ ਦਈਦਾ। ਤੇ ਪਰ ਜਿਹੜਾ ਸੁਬਾਹ ਦਾ ਟਾਈਮ ਹੁੰਦਾ, ਉਦੋਂ ਜਦੋਂ ਦਿਨੇ ਦੁਨੇ ਵਧੀਆ ਬਹਿੰਦੀਆਂ ਤੇ ਉਦੋਂ ਚੌਕਰ ਦੇ ਵਿੱਚ ਉਦੋਂ ਇਹ ਲੀਵਰ ਟੌਨਿਕ ਪਾ ਦਈਦਾ।
ਵੀ ਮਤਲਬ ਭੁੱਖ ਦੀ ਦਵਾਈ, ਤੇ ਉਹਦੇ ਨਾਲ ਹਾਜ਼ਮਾ ਹੂਜਮਾ ਵਧੀਆ ਬਣਿਆ ਰਹਿੰਦਾ। ਜਿੰਨੀ ਕੁ ਖੁਰਾਕ ਹੈ ਤਕਰੀਬਨ ਇਹੀ ਮੌਕੇ ਦੀ ਜਿਹੜੀ ਖੁਰਾਕ ਹੈ ਕੰਮ ਆਉਂਦੀ ਹੈ, ਜਿਹੜੀ ਆਪਾਂ 1.5-2 ਮਹੀਨੇ ਪਹਿਲਾਂ ਚਲਾ ਦਿੰਦੇ ਹਾਂ। ਇਹ ਪਹਿਲਾਂ ਤਾਂ ਹੌਲੀ ਹੌਲੀ ਖੁਰਾਕ ਨੇ ਕਹਿੰਦੇ ਹੁੰਦੇ ਜਿਹੜਾ ਪਾਉਣਾ ਉਸ ਹਿਸਾਬ ਨਾਲ ਕੰਮ ਕਰ ਹੀ ਲੈਣਾ। ਤਾਂ ਬਾਕੀ ਇੱਕ ਚੀਜ਼ ਹੋਰ ਵੀ ਹੈ, ਬਾਕੀ ਤਜਰਬਾ ਸਾਰੇ ਭਰਾਵਾਂ ਦਾ ਅੱਡੋ ਅੱਡ ਹੁੰਦਾ। ਆਪਾਂ ਤਾਂ ਜਦੋਂ ਦੇ ਮਤਲਬ ਮੱਝਾਂ ਰੱਖੀਆਂ, ਇਹ ਸਿਸਟਮ ਜਿਹੜਾ ਬਹੁਤ ਵਧੀਆ ਇਸੇ ਤਰ੍ਹਾਂ ਹੀ ਰੱਖਿਆ, ਵਧੀਆ ਐਂ ਬਣਾ ਕੇ ਰਲਾ ਰਲੂ ਕੇ, ਤੇ ਵੀ ਜਿਹੜਾ ਮੱਝਾਂ ਖੁਸ਼ ਹੋ ਕੇ ਨਾਲ ਤਾਂ ਖਾ ਲੈਂਦੀਆਂ, ਨਾਲੇ ਕੋਈ ਬਾਹਲਾ ਮੱਥਾ ਨਹੀਂ ਵੱਜਦਾ ਹਨਾ। ਬਸ ਇੱਕ ਥਾਂ 'ਤੇ ਰੱਖੀ ਜਾਈਦਾ, ਉੱਥੇ ਲੇਟੀ ਬਣਾ ਕੇ ਰੱਖੀ ਵੀ ਹੁੰਦੀ ਹੈ, ਤਾਂ ਉਹ ਚੱਕ ਚੱਕ ਕੇ ਪਾਈ ਜਾਂਦੇ ਆ ਤੇ ਬੱਠਲ ਧੋ ਕੇ ਰੱਖੀ ਜਾਂਦੇ ਆ। ਹੁਣ ਮੂਹਰੇ ਹੁਣ ਇਕੱਠੀ ਲੇਟੀ ਬਾਅਦ ਥੋੜ੍ਹਾ ਜਿਹਾ ਹੁਣ ਨਾਲ ਤਾਂ ਮੈਸਾਂ ਦਾ ਸੂਆ ਪੈਣ ਲੱਗ ਜੂ। ਹੁਣ ਜਿਵੇਂ ਇੱਕ ਦੋ ਦਿਨਾਂ 'ਚ ਇੱਕ ਅੱਧੀ ਮੱਝ ਹੋਰ ਸੂਣੀ ਆ, ਫਿਰ ਇੱਕ ਦੋ ਇਸ ਤਰ੍ਹਾਂ ਸੂਣ ਲੱਗ ਜਾਣਗੀਆਂ। ਫਿਰ ਉਹਨੂੰ ਠੰਡ ਦੇ ਵਿੱਚ ਹੁਣ ਲੇਟੀ ਫਿਰ ਇਕੱਠੀ ਬਣਾਉਣ ਲੱਗ ਜਾਣਗੇ ਦੇਗੇ 'ਚ। ਫਿਰ ਜਿਹੜਾ ਉਹਨਾਂ ਨੂੰ ਦੁੱਧ ਦਿੰਦੀਆਂ ਮੱਝਾਂ, ਤਾਂ ਜਿਹੜੀਆਂ ਸੂਣ ਵਾਲੀਆਂ ਹੋਣਗੀਆਂ ਦੋ ਚਾਰ ਉਹਨਾਂ ਨੂੰ ਇਸ ਤਰ੍ਹਾਂ ਹੀ ਪਾਇਆ ਕਰਾਂਗੇ। ਤੇ ਪਰ ਜਿਹੜੀਆਂ ਸੂ ਪਾਣਗੀਆਂ ਉਹ ਐਵਰੇਜ ਫਿਰ ਲੇਟੀ ਉਹ ਰਿੰਨ ਕੇ ਚੱਲੀ ਜਾਊ ਸਾਰਿਆਂ ਨੂੰ। ਉਦੋਂ ਫਿਰ ਗੁੜ ਪਾਇਆ ਵਿੱਚ, ਠੀਕ ਹੈ, ਗੁੜ ਦੇ ਨਾਲ ਉਹ ਤੋਂ ਬਾਅਦ ਸਾਰੇ 'ਚ ਪਤਾ ਗਾ ਵੀ ਇਹ 10 ਮੈਸਾਂ ਨੂੰ ਪਾਉਣੀ ਹੈ, ਵੀ ਹੁਣ ਵਧੀਆ ਦੁੱਧ ਵੀ ਲੈਣਾ, ਭੁੱਖ ਵੀ ਵਧੀਆ ਲੱਗੀ ਰਵੇ, ਉਹਦੇ 'ਚ ਫਿਰ ਲੀਵਰ ਦੀ ਦਵਾਈ ਦੇਣੀ ਆ ਉਹਨੂੰ ਭੁੱਖ ਵਾਸਤੇ, ਨਾਲ ਕੋਈ ਕੈਲਸ਼ੀਅਮ ਭਾਲਦੀਆਂ, ਵਿਟਾਮਿਨ ਭਾਲਦੀਆਂ ਹਨਾ, ਤਾਂ ਫਿਰ ਉਸ ਤਰ੍ਹਾਂ ਦੇ ਨਾਲ ਫਿਰ ਸਮਝ ਜਾਂਦੀਆਂ। ਇਹ ਬਸ ਕੱਲੀ ਇਹਦੇ 'ਚ ਹੋਰ ਕੁਛ ਨਹੀਂ ਪਾਉਂਦੇ, ਮਿੱਠਾ ਮੁੱਠਾ ਨਹੀਂ ਕੁਛ ਵੀ ਪਾਈਦਾ। ਜਿਵੇਂ ਆਪਾਂ ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਵੀ ਲੇਟੀ 'ਚ ਵੀ ਅਸੀਂ ਲੇਟੀ ਕਹਿ ਦਿੰਦੇ ਹਾਂ, ਵੈਸੇ ਕਣਕ ਦਾ ਦਲੀਆ ਹਨਾ, ਤਾਂ ਵੀ ਜਿਵੇਂ ਦਲੀਏ ਦੇ ਵਿੱਚ ਆਪਾਂ ਕਹਿੰਦੇ ਹਾਂ ਵੀ ਖੰਡ ਜਾਂ ਗੁੜ ਨਹੀਂ, ਜਿਹੜੀਆਂ ਤਾਂ ਮੱਝਾਂ ਆਪਣੀਆਂ ਖਾਣਗੀਆਂ ਸੱਜਰ, ਠੀਕ ਹੈ ਜੀ, ਉਹਨੂੰ ਤਾਂ ਪਾ ਦਈਦਾ ਜੀ ਗੁੜ, ਰਿੰਨ ਦਈਦਾ ਵਿੱਚ, ਪਸ਼ੂ ਦੇ ਹਿਸਾਬ ਨਾਲ 200-250 ਗ੍ਰਾਮ ਵੀ ਪੈ ਜਾਂਦਾ, ਸਿਆਲਾਂ 'ਚ ਤਾਂ ਆ ਕੇ ਜ਼ਿਆਦਾ ਪੈ ਜਾਂਦਾ ਹਨਾ, ਨਹੀਂ ਪਾਈਆ ਗੁੜ ਰੂਟੀਨ 'ਚ ਮੰਨੋ। ਤੇ ਪਰ ਜਿਹੜੀ ਹੁਣ ਐਸੇ ਟਾਈਮ ਲੇਟੀ ਰਿੰਨ੍ਹਦੇ ਆ, ਇਹ ਸੱਜਰਾਂ ਨੂੰ ਵੀ ਨਾਲ ਹੀ ਰਿੰਨ ਦਈਦਾ, ਇਹਦੇ 'ਚ ਗੁੜ ਗੁੜ ਪੈਂਦਾ ਨਹੀਂ। ਪਰ ਹੁਣ ਜਿਹੜੀ ਬਸ 5-10 ਦਿਨਾਂ ਬਾਅਦ ਉਹ ਰਿੰਨਣ ਲੱਗਾਂਗੇ, ਉਹ ਸੱਜਰਾਂ ਵਾਲੀ ਗੁੜ ਗੁੜ ਵਾਲੀ ਵਿੱਚ ਲੇਟੀ ਰਿੰਨਾਂਗੇ। ਇਹ ਬਸ ਵੈਸੇ ਇਕੱਲਾ ਕਣਕ ਦਾ ਦਲੀਆ ਹੀ ਆ, ਪਾਣੀ ਤੇ ਕਣਕ ਹੀ ਆ, ਫੁੱਲ ਜਾਂਦੀ ਆ, ਇਹ ਵਧੀਆ ਰਹਿੰਦੀ ਹੈ। ਹੁਣ ਦੇਖੋ ਇਹ 1 ਕਿਲੋ ਆ ਇਹ, ਠੀਕ ਆ, ਜਮਾਂ ਸਹੀ। ਅਸੀਂ ਉਸ ਹਿਸਾਬ ਨਾਲ ਹੀ ਬਣਾਉਣੇ ਆ, ਸਾਰੇ ਬੱਠਲਾਂ 'ਚ ਉਵੇਂ ਪਈ ਹੁੰਦੀ ਆ, ਉਹ ਗੱਲ ਵੱਖਰੀ ਹੈ ਵੀ ਪਾਈ ਅੱਧਾ ਕਿਲੋ। ਹੁਣ ਜੇ ਇਹਨੂੰ ਕੰਡੇ ਤੇ ਆਪਾਂ ਰੱਖਾਂਗੇ ਘੱਟੋ ਘੱਟ ਇਹਦਾ 4 ਤੋਂ 5 ਕਿਲੋ ਵਜਨ ਬਣਿਆ ਵਾ ਹੋਊ, 3 ਤੋਂ 4 ਕਿਲੋ ਦਾ ਪੱਕਾ ਹੀ ਵਜਨ ਹੋਊਗਾ ਇਹਦਾ, ਜੇ ਆਪਾਂ ਦੇਖੀਏ ਵੀ ਤਾਂ ਕਿਤੇ ਤੱਕ ਨਹੀਂ ਮਾਰੀ। ਤਾਂ ਹੁਣ ਇੰਨੇ ਨਾਲ ਨਾਲੇ ਪਸ਼ੂ ਖੁਸ਼ ਹੈ, ਨਾਲੇ ਇਹਦੇ ਨਾਲ ਕੀ ਹੁੰਦਾ ਜਦੋਂ ਹੁਣ ਪਸ਼ੂ ਸੂਣ ਵਾਲੇ ਹੁੰਦੇ ਆ, ਜਿਵੇਂ ਹਰਾ ਹੁਰਾ ਘੱਟ ਕਰ ਦਈਦਾ ਹਨਾ, ਸੈਲ ਸੂਲ ਜਿਹੇ ਜਿਹੜੇ ਪਸ਼ੂ ਖਾਂਦੇ ਆ, ਜਿਵੇਂ ਸੂਣ ਵਾਲਿਆਂ ਦੇ ਨੇੜੇ ਬੰਦ ਕਰ ਦਈਦਾ, ਉਹਦੇ ਨਾਲ ਐਂ ਹੁੰਦਾ ਵੀ ਤੂੜੀ ਨਾਲ ਜਿਹੜਾ ਥੋੜ੍ਹਾ ਜਿਹਾ ਗੋਹਾ ਗੂਹਾ ਕਰੜਾ ਕਰਦੀਆਂ ਹਨਾ, ਜਦੋਂ ਲੇਟੀ ਲੂਟੀ ਪੈਂਦੀ ਆ, ਤੇਲ ਤੂਲ ਪੈਂਦਾ, ਲੀਵਰ ਟੌਨਿਕ ਪੈਂਦਾ, ਤੇ ਉਹਦਾ ਕਰਕੇ ਸਾਰਾ ਮਤਲਬ ਇਹ ਵਧੀਆ ਸੈੱਟ ਹੋ ਜਾਂਦਾ ਉਹਨਾਂ ਦਾ ਲੀਵਰ। ਜਦੋਂ ਲੀਵਰ ਸੈੱਟ ਹੈ, ਪੇਟ ਸੈੱਟ ਹੈ, ਤਾਂ ਉਹਨਾਂ ਨੇ ਉਹੋ ਜਿਹੀ ਵਧੀਆ ਦੁੱਧ ਵੀ ਦੇਣਾ, ਅੱਗੇ ਵਾਸਤੇ ਵੀ ਹੋਣਾ। ਤਾਂ ਹਾਂ ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ।